nijjar ਅੱਤਵਾਦੀ ਨਹੀਂ। nijjar ਨੇ ਕਿਹੜਾ ਕਿਸੇ ਦਾ ਆਪਣੇ ਨੁਕਸਾਨ ਕੀਤਾ? nijjar ਨੇ ਕੋਈ ਵਾਇਲੈਂਸ ਕੀਤੀ? ਉਹਨੇ ਕੋਈ ਆਪਣੇ ਜਿਹੜੇ ਹਥਿਆਰਬੰਦ ਮੂਵਮੈਂਟ ਚਲਾਈ? ਜੇ nijjar ਨੇ ਕਿਸੇ ਦਾ ਨੁਕਸਾਨ ਕੀਤਾ ਤੇ ਫਿਰ ਸਾਨੂੰ ਕੋਈ ਕਵੇ। nijjar ਤੇ ਕੋਈ ਪਰਚਾ ਹੈਗਾ ਇੱਥੇ ਪੰਜਾਬ 'ਚ? ਉਹ ਤਾਂ ਪੰਜਾਬ ਆਇਆ ਹੀ ਨਹੀਂ ਕਦੀ, ਉਹ ਪਤਾ ਨਹੀਂ ਕਿੰਨੇ ਸਾਲ ਨਹੀਂ ਉਹਨੂੰ ਆਉਣ ਦਿੱਤਾ। ਸੁਖਬੀਰ ਸਿੰਘ ਬਾਦਲ ਜੀ ਨੂੰ ਕਿਹਾ ਕਿ ਪੰਦਰਾਂ ਦਿਨ ਵਿੱਚ ਸਪਸ਼ਟੀਕਰਨ ਦਿਓ। ਉਹ ਬੜਾ ਸਹੀ ਫੈਸਲਾ ਆ ਤੇ ਉਹਨਾਂ ਨੇ ਬੜੀ ਚੰਗੀ ਤੇ ਆਪਣੇ ਸਹੀ ਪਹਿਲ ਕਦਮੀ ਕੀਤੀ ਹੈ। Sikh ਪੰਥ ਕੋ ਕਿਸੇ ਕੋਈ ਪ੍ਰਧਾਨਾਂ ਦੀ ਜਾਂ ਕੋਈ ਆਪਣੇ ਲੀਡਰਸ਼ਿਪ ਦੀ ਕੋਈ ਘਾਟ ਨਹੀਂ ਹੈਗੀ।
Shiromani Akali Dal ਦੇ ਲਗਾਤਾਰ ਜਿੱਥੇ ਮੀਟਿੰਗਾਂ ਦਾ ਦੌਰ ਚੱਲ ਰਿਹਾ, ਉੱਥੇ ਹੀ ਬਾਗੀ ਧੜੇ ਦੇ ਵੱਲੋਂ ਵੀ ਅੱਜ ਇੱਕ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ ਨੂੰ ਕਨਵੀਨਰ ਕਨਵੀਨਰ ਬਣਾਇਆ ਗਿਆ ਹੈ। ਸਾਨੂੰ ਮੌਜੂਦਾ ਗੱਲਬਾਤ ਕरें। ਵਡਾਲਾ ਸਾਹਿਬ, ਜ਼ਿੰਮੇਵਾਰੀਆਂ ਵਧਣ ਵਾਲੀਆਂ ਨੇ, ਕਿਹੜੀਆਂ-ਕਿਹੜੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ?
ਦੇਖੋ ਜੀ, ਅੱਜ Shiromani Akali Dal ਦੇ ਸਾਰੇ ਲੀਡਰ ਸਾਹਿਬਾਨਾਂ ਨੇ ਇੱਥੇ ਇੱਕ ਬਹੁਤ ਅਹਿਮ ਮੀਟਿੰਗ ਕਰਕੇ ਬੜੇ ਗੰਭੀਰ ਮਸਲਿਆਂ ਤੇ ਵਿਚਾਰਾਂ ਕੀਤੀਆਂ। ਉਹਦੇ ਵਿੱਚ ਆਉਣ ਵਾਲੇ ਟਾਈਮ 'ਚ Akali Dal ਨੂੰ ਜਿਹੜੀ ਸੁਧਾਰ ਲਹਿਰ ਚਲਾਉਣ ਜਾ ਰਹੇ ਹਾਂ, Akali Dal ਨੂੰ ਤਗੜਾ ਕਰਨਾ, Akali Dal ਨੂੰ ਦੁਬਾਰਾ ਲੋਕਾਂ 'ਚ ਉਹਦੀ ਹਰਮਨ ਪਿਆਰਤਾ ਬਣਾਉਣੀ ਆ, ਉਹਦੇ ਬਾਰੇ ਵਿਚਾਰਾਂ ਹੋਈਆਂ ਤੇ ਉਸ ਵਿੱਚ ਇੱਕ ਪ੍ਰੈਜ਼ੀਡੀਅਮ ਬਣਾਉਣ ਦਾ ਫੈਸਲਾ ਲਿਆ, ਜਿਸ ਪ੍ਰੈਜ਼ੀਡੀਅਮ ਵਿੱਚ ਬੜੇ ਚੰਗੇ ਚਿਹਰੇ ਹੋਣਗੇ ਜਿਹੜੇ ਸਾਰੇ ਲੋਕਾਂ ਨੂੰ ਪ੍ਰਵਾਨ ਹੋਣਗੇ ਤੇ ਨਾਲ ਉਹਦਾ ਕਨਵੀਨਰ ਇੱਕ ਹੋਊਗਾ। ਜਿਹੜੀ ਜ਼ਿੰਮੇਵਾਰੀ ਸਾਨੂੰ ਸਾਰੇ ਸਾਡੇ ਸਾਥੀਆਂ ਨੇ ਇਹ ਦਿੱਤੀ ਆ, ਅਸੀਂ ਸਾਰੇ ਸਾਥੀਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਸਾਡੇ ਤੇ ਮੋਢਿਆਂ ਤੇ ਇਹ ਜਿਹੜਾ ਜ਼ਿੰਮੇਵਾਰੀ ਪਾਈ ਆ। ਸਾਡਾ ਫਰਜ਼ ਬਣਦਾ ਅਸੀਂ ਤਗੜੇ ਹੋ ਕੇ ਇਸ ਆਪਣੀ ਜ਼ਿੰਮੇਵਾਰੀ ਨੂੰ ਨਿਭਾਈਏ ਤੇ Akali Dal ਨੂੰ ਦੁਬਾਰਾ ਆਪਣੇ ਤਗੜਾ ਕਰਨ ਵਾਸਤੇ, Akali Dal ਨੂੰ ਦੁਬਾਰਾ ਹੋਂਦ ਵਿੱਚ ਲੈ ਕੇ ਆਉਣ ਵਾਸਤੇ ਜਾਂ ਜਿਹੜੀਆਂ ਵੀ ਕਮੀਆਂ ਪੇਸ਼ੀਆਂ ਆ, ਕਮਜ਼ੋਰੀਆਂ ਦੂਰ ਕਰਨ ਲਈ Akali Dal ਦੁਬਾਰਾ ਇੱਕ ਤਕੜੀ ਸ਼ਕਤੀ ਵਜੋਂ ਉੱਭਰ ਕੇ ਆਵੇ, ਉਹਦੇ ਵਾਸਤੇ ਅਸੀਂ ਆਪਣਾ ਯੋਗਦਾਨ ਪਾਵਾਂਗੇ। ਹੋਰ ਵੀ ਬੜੇ ਫੈਸਲੇ ਲਏ ਆ, ਜਿਹੜੀ Akali Dal ਸੁਧਾਰ ਲਹਿਰ ਕਿਵੇਂ ਪੰਜਾਬ ਵਿੱਚ ਚਲਾਈ ਜਾਣੀ ਆ, ਕਿਵੇਂ ਉਹਦੇ ਪ੍ਰੋਗਰਾਮ ਬਣਾਉਣੇ ਆ, ਬਣਨੇ ਆ, ਉਹ ਬੜਾ ਲੰਬਾ ਚੌੜਾ ਪ੍ਰੋਗਰਾਮ ਹੈ, ਉਹਨੂੰ ਆਪਣੇ ਟਾਈਮ ਲੱਗੂਗਾ, ਕਈ ਮਹੀਨੇ ਲੱਗਣਗੇ, ਪਰ ਸਮੇਂ-ਸਮੇਂ ਸਿਰ ਜੋ ਵੀ ਫੈਸਲੇ ਲੈਣ ਦੀ ਲੋੜ ਹੋਈ ਅਸੀਂ ਫੈਸਲੇ ਕਰਦੇ ਜਾਵਾਂਗੇ। ਉਹਦੇ 'ਚ ਜਿਹੜੇ Akali Dal ਦੇ ਪੁਰਾਣੇ ਲੀਡਰ ਸਨ, ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਜਾਂ ਜਥੇਦਾਰ ਮੋਹਨ ਸਿੰਘ ਤੁੜ Shiromani Akali Dal ਪ੍ਰਧਾਨ, ਜਾਂ ਆਪਣੇ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ, ਉਹ ਵੀ ਪ੍ਰਧਾਨ ਵੀ ਰਹੇ ਤੇ ਧਰਮ ਯੁੱਧ ਮੋਰਚੇ ਦੇ ਡਿਕਟੇਟਰ ਵੀ ਰਹੇ। ਇਹਨਾਂ ਦੀਆਂ ਬਰਸੀਆਂ, ਇਹਨਾਂ ਦੀਆਂ ਜਨਮ ਸ਼ਤਾਬਦੀਆਂ ਮਨਾਉਣੀਆਂ ਤਾਂ ਕਿ ਜਿਹੜੀ ਸੰਗਤ ਆ, ਆਉਣ ਵਾਲੀ ਪੀੜ੍ਹੀ ਆ, ਨੌਜਵਾਨ ਵਰਗ ਆ, ਉਹਨਾਂ ਨੂੰ ਇਹ ਇਹਨਾਂ ਉਹਨਾਂ ਵੱਡੇ ਯੋਧਿਆਂ ਦੇ ਜੀਵਨੀ ਤੋਂ ਉਹਨਾਂ ਨੂੰ ਕੋਈ ਸੇਧ ਮਿਲੇ, ਉਹਨਾਂ ਨੂੰ ਪ੍ਰੇਰਨਾ ਮਿਲੇ, ਉਹਨਾਂ ਨੂੰ ਵੀ ਉਹਨਾਂ ਦਾ ਜਜ਼ਬਾ ਕਾਇਮ ਹੋਵੇ ਵੀ ਕਿਵੇਂ ਸਧਾਰਨ ਪਰਿਵਾਰਾਂ 'ਚ ਉੱਠ ਕੇ ਏਡੀ ਵੱਡੀ ਵੱਡੀ ਉਹਨਾਂ ਨੇ ਆਪਣੇ ਸੇਵਾ ਕੀਤੀ, ਏਡੀਆਂ ਮੱਲਾਂ ਮਾਰੀਆਂ, ਇੰਨਾ ਨਾਮ ਬਣਾਇਆ ਉਹਨਾਂ ਨੇ। ਸੋ ਅਸੀਂ ਉਹ ਵੀ ਇੱਕ ਤਰ੍ਹਾਂ ਦਾ ਜਿਹੜੀ ਹੈਗੀ ਉਪਰਾਲਾ ਕਰਾਂਗੇ ਤਾਂ ਕਿ ਲੀਡਰਸ਼ਿਪ ਵਿੱਚ ਜਿਹੜੀ ਵੈਕਿਊਮ ਆਈ ਆ ਉਹ ਵੀ ਕਿਸੇ ਤਰੀਕੇ ਨਾਲ ਭਰੀ ਜਾ ਸਕੇ।
ਉੱਥੇ ਹੀ ਤੁਸੀਂ ਮੀਟਿੰਗ ਇੱਥੇ ਕਰਨੀ ਸੀ, ਪਰ ਲਗਾਤਾਰ ਚਰਚਾਵਾਂ ਚੱਲ ਰਹੀਆਂ ਸਨ ਕਿ Akali Dal ਦੇ ਮੁੱਖ ਦਫ਼ਤਰ ਤੇ ਕਬਜ਼ਾ ਕੀਤਾ ਜਾਵੇਗਾ। ਉਸ ਦੇ ਚੱਲਦੇ ਹੀ ਸੁਰੱਖਿਆ ਵਧਾ ਦਿੱਤੀ ਗਈ, ਵੱਡੀ ਗਿਣਤੀ ਦੇ ਵਿੱਚ ਵਰਕਰ ਪਹੁੰਚ ਗਏ। ਕੀ ਇਹ ਪੂਰੀ ਰਣਨੀਤੀ ਆ?
ਇਹ ਤਾਂ ਜੀ ਦੇਖੋ, ਜਾਂ ਤਾਂ ਕਿਸੇ ਵੱਲੋਂ ਮਨ ਘੜਤ ਗੱਲ ਇਹ ਆਪਣੇ ਫੈਲਾਈ ਗਈ ਹੈ, ਜਾਂ ਕੋਈ ਸ਼ਰਾਰਤ ਕੀਤੀ ਕਿਸੇ ਨੇ, ਤੇ ਜਾਂ ਆਪਣੇ ਕਿਸੇ ਵੀ ਵਿਅਕਤੀ ਨੇ ਐਵੇਂ ਸ਼ੋਭਾ ਲੈਣ ਵਾਸਤੇ ਜਾਂ ਦੂਜੇ ਦਾ ਆਪਣੇ ਨਾ ਦੂਜੇ ਨੂੰ ਆਪਣੇ ਬੈਕਫੁੱਟ ਤੇ ਕਰਨ ਵਾਸਤੇ ਇਹ ਕਹਿ ਸਕਦੇ ਆ। ਘਟਾ ਤਾਂ ਨਾ ਕਹੀਏ ਕਰਕੇ ਅਸੀਂ ਨਾ ਤਾਂ ਸਾਡੀ ਸੋਚ ਹੈ ਇਹ, ਅਸੀਂ ਤਾਂ ਗੁਰੂ ਸਾਹਿਬ ਦੇ ਫਲਸਫੇ ਤੇ ਚੱਲਣ ਵਾਲੇ ਆ। ਅਸੀਂ ਕਾਹਦੇ ਲਈ ਕਬਜ਼ੇ ਕੁਬਜ਼ੇ ਕਰਨੇ ਆ? ਨਿਮਰਤਾ ਨਾਲ ਵਿਚਰਦੇ ਆ ਤੇ ਆਪਣੇ ਸਹਿਜ ਅਵਸਥਾ ਨਾਲ ਅਸੀਂ ਹਰ ਗੱਲ ਆਪਣੀ ਕਰਦੇ ਆ, ਹਲੀਮੀ ਨਾਲ ਰਹਿੰਦੇ ਆ। ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਆ। ਸਾਡਾ ਉਹ ਦਫ਼ਤਰ ਵੀ ਸਾਡਾ ਹੀ ਆ, ਉਹ ਵੀ ਸਾਡੇ ਭਰਾ ਨੇ, ਚਾਹੇ ਉਹ ਅੱਜ ਉਧਰ ਉਸ ਦਫ਼ਤਰ ਬੈਠੇ ਆ, ਲੇਕਿਨ ਮੈਜੋਰਟੀ ਸਾਡੇ ਨਾਲ ਸਹਿਮਤ ਆ ਉਹ ਵੀ ਜੋ ਅਸੀਂ ਕਰ ਰਹੇ ਆ ਜਾਂ ਜੋ ਹੋਣਾ ਚਾਹੀਦਾ, ਬਿਲਕੁਲ ਉਸ ਗੱਲ ਤੇ ਖੜ੍ਹੇ ਆ ਉਹ। ਤੇ ਕੋਈ ਦਫ਼ਤਰ ਵਿੱਚ ਜਾਣ ਦਾ ਕੋਈ ਆਪਣੇ ਉੱਥੇ ਕਬਜ਼ਾ ਕੁਬਜ਼ਾ ਤਾਂ ਵੈਸੇ ਨਹੀਂ ਚੰਗਾ ਲੱਗਦਾ ਕਹਿਣਾ, ਉੱਥੇ ਪ੍ਰੈਸ ਕਾਨਫਰੰਸ ਕਰਨ ਦੀ ਕੋਈ ਤੁਕ ਨਹੀਂ ਬਣਦੀ ਨਾ। ਕਿਉਂ ਜਾਣਾ ਸੀ? ਆਹ ਜਗ੍ਹਾ ਹੈਗੀ ਹੈ, ਕਿ ਹੋਰ ਜਗ੍ਹਾ ਹੋ ਸਕਦੀ ਆ ਜਿੱਥੇ ਮਰਜ਼ੀ ਪ੍ਰੈਸ ਕਾਨਫਰੰਸ ਕਰ ਲਓ। ਸੋ ਇਹ ਗੱਲ ਨਹੀਂ ਹੈ, ਇਹ ਬਿਲਕੁਲ ਮਨ ਘੜਤ ਆ, ਜਾਂ ਕਿਸੇ ਨੇ ਸ਼ਰਾਰਤ ਕੀਤੀ ਆ, ਜਾਂ ਕੋਈ ਇਹਦਾ ਕਿਸੇ ਨੂੰ ਕਿਸੇ ਤਰੀਕੇ ਨਾਲ ਕਿਸੇ ਨੂੰ ਬਦਨਾਮ ਕਰਨਾ ਚਾਹੁੰਦਾ ਤੇ ਕਿਸੇ ਦੇ ਅੱਖਾਂ ਦੇ ਮੋਹਰੇ ਆਪਣਾ ਜਿਹੜਾ ਕਹਿ ਲਓ ਨੰਬਰ ਬਣਾਉਣਾ ਚਾਹੁੰਦਾ ਆ, ਇੱਦਾਂ ਦੀ ਗੱਲ ਆ। ਸੋਸ਼ਲ ਮੀਡੀਆ ਨੂੰ ਲੋਕ ਤਰੋੜ ਮਰੋੜ ਕੇ ਮਤਲਬ ਬਹੁਤ ਗਲਤ ਗੱਲਾਂ ਆਖਦੇ, ਆਪਾਂ ਨੂੰ ਪਤਾ ਹੀ ਆ। ਸੋ ਇਹ ਬਿਲਕੁਲ ਝੂਠ ਆ।
ਤੁਹਾਡਾ ਕਹਿਣਾ ਹੈ ਕਿ ਜੇਕਰ ਤੁਹਾਨੂੰ ਤੁਸੀਂ ਅੱਜ ਵੀ ਉੱਥੇ ਜਾ ਸਕਦੇ ਹੋ?
ਨਹੀਂ ਜਾਣ ਨੂੰ ਤਾਂ ਮੈਂ ਕਹਿੰਦਾ ਦਫ਼ਤਰ ਉਹ ਸਾਡਾ ਦਫ਼ਤਰ Akali Dal ਦਾ ਦਫ਼ਤਰ ਆ। ਅਸੀਂ Akali Dal ਦੇ ਆਪਣੇ ਸੇਵਾਦਾਰ ਆ, ਨਿਮਾਣੇ ਵਰਕਰ ਆ। ਉਹ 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 Akali Dal ਦਾ ਦਫ਼ਤਰ ਆ। Akali Dal ਪੰਥ ਦੀ ਮਲਕੀਅਤ ਆ, ਕੋਈ ਨਿੱਜੀ ਮਲਕੀਅਤ ਨਹੀਂ ਆ ਕਿਸੇ ਦੀ, ਨਾ ਮੇਰੀ ਆ ਨਾ ਕਿਸੇ ਹੋਰ ਦੀ ਆ। ਮੈਂ ਅੱਗੇ ਵੀ ਕਹਿ ਕੇ ਹਟਿਆ ਬਹੁਤ ਵਾਰ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬੜੇ ਆਪਣੇ ਵੱਡੇ ਵੱਡੀਆਂ ਸਟੇਜਾਂ ਤੇ ਧਾਰਮਿਕ ਇਕੱਠਾਂ 'ਚ, ਜੋੜ ਮੇਲਿਆਂ 'ਚ ਕਿਹਾ ਕਿ Akali Dal ਬਾਦਲ ਪਰਿਵਾਰ ਦੀ ਜਗੀਰ ਨਹੀਂ, ਇਹ ਪੰਥ ਦੀ ਮਲਕੀਅਤ ਆ।
ਵਡਾਲਾ ਸਾਹਿਬ, ਪਰ ਦੂਜੇ ਪਾਸੇ ਮਹੇਸ਼ ਇੰਦਰ ਗਰੇਵਾਲ ਹੋਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ Akali Dal ਦਾ ਦਫ਼ਤਰ ਤੇ Akali Dal ਪੂਰਨ ਤੌਰ ਤੇ ਉਹਨਾਂ ਦੇ ਲਈ ਬੰਦ ਹੋ ਚੁੱਕੀ ਹੈ, ਅਸੀਂ ਤਾਂ ਜਿੰਦਾ ਲਾ ਕੇ ਚਾਬੀ ਵੀ ਸੁੱਟ ਚੁੱਕੇ ਹਾਂ।
ਉਹ ਜੀ ਜਿਹੜਾ ਜਿੰਨੀ ਕੁ ਸੋਚ ਦਾ ਮਾਲਕ ਹੈ ਉਨੀ ਗੱਲ ਕਰਦਾ। ਅਸੀਂ ਤਾਂ ਕਵਾਂਗੇ Akali Dal ਨੂੰ ਬਚਾਉਣ ਤੁਰੇ ਆ। ਦਫ਼ਤਰਾਂ ਦਫ਼ਤਰਾਂ ਦੀ ਕੀ ਗੱਲ ਆ, ਇਹ ਤਾਂ ਸੰਗਤ ਕੋ ਜਾਵਾਂਗੇ, ਲੋਕਾਂ ਕੋ ਜਾਵਾਂਗੇ, ਵਰਕਰਾਂ ਨਾਲ ਜੁੜਾਂਗੇ, ਉਹ ਉਹ ਆਪਣੇ ਉਹਨਾਂ ਨੂੰ ਉਤਸ਼ਾਹ ਭਰਾਂਗੇ, ਉਹਨਾਂ 'ਚ ਜਜ਼ਬਾ ਕਾਇਮ ਕਰਾਂਗੇ। ਅੱਜ Akali Dal ਦੇ ਵਰਕਰ ਦਾ ਜਜ਼ਬਾ ਟੁੱਟ ਗਿਆ। ਅੱਜ Akali Dal ਦਾ ਵਰਕਰ ਬਿਲਕੁਲ ਕੰਮ ਕਰਨ ਨੂੰ ਨਹੀਂ ਉਹਦਾ ਮਨ ਕਰਦਾ, ਤਾਂ ਹੀ ਸਾਨੂੰ ਵੋਟਾਂ ਨਹੀਂ ਪੈਂਦੀਆਂ। ਸਾਡਾ ਕਾਡਰ ਸਾਡੇ ਤੋਂ ਸ਼ਿਫਟ ਕਰ ਗਿਆ, ਜ਼ਮੀਨ ਸਾਡੇ ਤੋਂ ਖਿਸਕ ਗਈ। ਜੇ ਸਾਡੇ ਥੱਲੇ ਪੈਰਾਂ ਤੋਂ ਜ਼ਮੀਨ ਨਿਕਲ ਗਈ ਤੇ ਫਿਰ ਆਪਾਂ ਦਫ਼ਤਰ ਲੈ ਕੇ ਜਿੰਦਾ ਮਾਰ ਕੇ ਕੀ ਕਰਾਂਗੇ? ਕੀ ਉਹਨੂੰ ਦਫ਼ਤਰ ਨੂੰ ਕੀ ਉਹਦਾ ਸਾਨੂੰ ਲਾਭ ਆ? ਸੋ ਇਹ ਗੱਲਾਂ ਤਾਂ ਐਵੇਂ ਕਹਿਣ ਦੀਆਂ ਹੀ ਆ, ਗੱਲ ਤਾਂ ਜਾ ਕੇ ਲੋਕਾਂ 'ਚ ਮੁੱਕਣੀ ਆ, ਜੋ ਲੋਕ ਚਾਹੁੰਦੇ, ਜੋ ਸੰਗਤ ਚਾਹੁੰਦੀ ਆ। ਜੇ ਅਸੀਂ ਉਹ ਕਰੀਏ ਜੋ ਝੁੰਦਾ ਕਮੇਟੀ 'ਚ ਲਿਖਿਆ ਆ, ਝੁੰਦਾ ਕਮੇਟੀ ਦੀ ਰਿਪੋਰਟ ਵੀ ਉਸ ਦਫ਼ਤਰ 'ਚ ਹੀ ਸੌਂਪੀ ਗਈ ਆ Akali Dal ਦੀ ਲੀਡਰਸ਼ਿਪ ਨੂੰ, ਉਸ ਦਫ਼ਤਰ 'ਚ ਪਈ ਹੋਣੀ ਆ। ਉਹਨੂੰ ਕੱਢ ਕੇ ਪੜ੍ਹਦੇ ਕਿਉਂ ਨਹੀਂ ਗੇ? ਉਹਨੂੰ ਕੱਢ ਕੇ ਪੜ੍ਹ ਕੇ ਤਾਂ ਉਹਨੂੰ ਆਪਣੇ ਸਵੀਕਾਰ ਕਰਨ, ਲਾਗੂ ਕਰਨ ਤੇ ਬਾਕੀਆਂ ਨੂੰ ਵੀ ਪਬਲਿਕ ਕਰਨ ਵੀ ਆਹ ਪੰਜਾਬ ਦੇ ਵਰਕਰਾਂ ਨੇ ਆਪਣੇ ਆਹ ਜਿਹੜੀ ਗੱਲ ਸੁਝਾਅ ਦਿੱਤੇ ਆ, ਆਹ ਗੱਲ ਆਖੀ ਆ।
ਵਡਾਲਾ ਸਾਹਿਬ, Akali Dal ਸੁਧਾਰ ਲਹਿਰ ਦੀ ਗੱਲ ਕਰ ਰਹੇ ਹੋ, Akali Dal ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹੋ, ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ Akali Dal ਨੂੰ ਕਮਜ਼ੋਰ ਕਰ ਰਿਹਾ ਹੈ ਏਜੰਸੀਆਂ ਦੇ ਨਾਲ ਮਿਲ ਕੇ।
ਉਹ ਤਾਂ ਜੀ Akali Dal ਜਿਹੜਾ ਹੁਣ ਕਮਜ਼ੋਰ ਹੋ ਗਿਆ, ਇਹ ਤੋਂ ਕਮਜ਼ੋਰ ਕਿੱਥੋਂ ਹੋਰ ਹੋਣਾ ਦੱਸੋ? ਜੇ ਸਾਡੀ ਵੋਟ ਪਰਸੈਂਟੇਜ ਤੇਰਾਂ ਰਹਿ ਗਈ, ਜੇ ਬਠਿੰਡਾ ਕੱਢ ਦਿਓ ਜਾਂ ਫਿਰੋਜ਼ਪੁਰ ਕੱਢ ਦਿਓ ਤਾਂ ਸੱਤ ਹੀ ਰਹਿ ਗਏ ਅਸੀਂ। ਤੇ ਅਸੀਂ ਪਿੰਡਾਂ ਜਾਂਦੇ ਹਾਂ, ਸਾਨੂੰ ਦੇਖੋ ਬੜਾ ਅਸੀਂ ਬੜੇ ਭਰੇ ਮਨ ਨਾਲ ਇਹ ਫੈਸਲੇ ਲਏ ਆ, ਕੋਈ ਛੋਟੀ ਗੱਲ ਨਹੀਂ ਹੈਗੀ। ਕੋਈ ਸਾਨੂੰ ਕੋਈ ਅਹੁਦੇਦਾਰੀਆਂ ਦੀ ਨਹੀਂ, ਨਿੱਜੀ ਸਵਾਰਥ ਦੀ ਨਹੀਂ, ਸਾਨੂੰ ਪਤਾ ਵੀ ਸਾਨੂੰ ਸੰਘਰਸ਼ ਕਰਨਾ ਪੈਣਾ, ਕੰਮ ਕਰਨਾ ਪੈਣਾ। ਜਾਂ ਤਾਂ ਵੀ ਆਰਾਮ ਨਾਲ ਛੱਡ ਕੇ ਘਰ ਬਹਿ ਜਾਂਦੇ ਤੇ ਠੀਕ ਠਾਕ ਆ, ਗੁਰੂ ਸਾਹਿਬ ਤੇ ਛੱਡ ਦਿੰਦੇ ਵੀ ਠੀਕ ਆ, ਜੋ ਹੋਊ ਠੀਕ ਹੀ ਆ। ਪਰ ਫਿਰ ਸਾਡੇ ਤੇ ਲੋਕਾਂ ਨੇ ਸਵਾਲ ਕਰਨੇ ਸੀ, ਸਾਨੂੰ ਕਹਿਣਾ ਵੀ ਤੁਸੀਂ ਬੁਜ਼ਦਿਲ ਰਹੇ, ਤੁਸੀਂ ਕਿਉਂ ਨਹੀਂ ਆਪਣਾ ਉਸ ਸਮੇਂ ਜਿਹੜਾ ਫਰਜ਼ ਨਿਭਾਇਆ, ਕਿਉਂ ਨਹੀਂ ਤੁਸੀਂ ਆਪਣੇ ਸਹੀ ਜਿਹੜਾ ਹੈਗਾ ਕਦਮ ਚੁੱਕਿਆ। ਤੇ ਇਹਦੇ ਨਾਲ ਇਹ ਆ ਕਿ ਅਸੀਂ Akali Dal ਨੂੰ ਕਮਜ਼ੋਰ ਨਹੀਂ ਕਰ ਰਹੇ, Akali Dal ਨੂੰ ਬਚਾਉਣ ਜਾ ਰਹੇ ਹਾਂ। Akali Dal ਅੱਜ ਕਮਜ਼ੋਰ ਹੋ ਗਿਆ। ਹੁਣ ਜੇ ਕੰਧ ਤੇ ਪੜ੍ਹਿਆ ਨਹੀਂ ਕੋਈ ਆਪਣੇ ਲਿਖਿਆ ਨਹੀਂ ਕੋਈ ਪੜ੍ਹ ਸਕਦਾ, ਜੇ ਸ਼ੀਸ਼ਾ ਨਹੀਂ ਕੋਈ ਦੇਖ ਸਕਦਾ, ਅੱਖਾਂ ਮੀਟ ਲੈਂਦਾ ਸ਼ੀਸ਼ਾ ਦੇਖ ਕੇ, ਤੇ ਫਿਰ ਸਾਡਾ ਕੀ ਕਸੂਰ ਹੈ ਜੀ? ਅਸੀਂ ਤਾਂ ਜੋ ਸੰਗਤ ਕਹਿੰਦੀ ਆ, ਜੋ ਵਰਕਰ ਕਹਿ ਰਹੇ ਆ, ਜੋ ਪੰਜਾਬੀ ਪੰਜਾਬੀਆਂ ਦੀ ਭਾਵਨਾ ਆ, ਅਸੀਂ ਉਹ ਗੱਲ ਆਖ ਰਹੇ ਆ ਵੀ ਆਪਾਂ ਨੂੰ ਬਹੁਤ ਵੱਡੇ ਫੈਸਲੇ ਲੈਣ ਦੀ ਲੋੜ ਆ। Akali Dal ਕਿੱਥੇ ਸੀਗਾ, ਕਿੱਡੀ ਵੱਡੀ ਆਪਣੇ ਸ਼ਕਤੀ ਸੀ Akali Dal ਕੋ, ਐਡੀ ਵੱਡੀ ਜਮਾਤ ਆ, ਇੱਕ ਸੌ ਤਿੰਨ ਸੌ ਸਾਲ ਪੁਰਾਣੀ ਪਾਰਟੀ, ਅੱਜ ਅਸੀਂ ਕਿੱਥੇ ਪਹੁੰਚ ਗਏ। ਸਾਡੀ ਆਪਣੇ ਸਮੂਹਕ ਤੌਰ ਤੇ Akali Dal ਦੀ ਜ਼ਮਾਨਤ ਹੋ ਗਈ, ਜ਼ਮਾਨਤ ਜ਼ਬਤ ਹੋ ਗਈ, ਮਤਲਬ ਅਸੀਂ ਦਸ ਸੀਟਾਂ ਤੇ ਆਪਣੀ ਜਿਹੜੀ ਹੈਗੀ ਜ਼ਮਾਨਤ ਗਵਾ ਬੈਠੇ। ਤੇ ਦੱਸੋ ਵੀ ਕਿੱਥੇ ਖੜੇ ਕਿੱਥੇ ਆ।
ਤੁਸੀਂ ਕਿਹਾ ਪ੍ਰੈਸ ਕਾਨਫਰੰਸ ਦੇ ਵਿੱਚ ਕਿ nijjar ਅੱਤਵਾਦੀ ਨਹੀਂ, ਉਸ ਚੀਜ਼ ਤੇ ਕੀ ਕਹੋਗੇ?
ਮੈਂ ਤਾਂ ਫੇਰ ਕਹਿੰਦਾ ਜੀ, nijjar ਅੱਤਵਾਦੀ ਨਹੀਂ। nijjar ਨੇ ਕਿਹੜਾ ਕਿਸੇ ਦਾ ਆਪਣੇ ਨੁਕਸਾਨ ਕੀਤਾ? nijjar ਨੇ ਕੋਈ ਵਾਇਲੈਂਸ ਕੀਤੀ? ਕੋਈ ਨੇ ਕੋਈ ਆਪਣੇ ਜਿਹੜੇ ਹਥਿਆਰਬੰਦ ਮੂਵਮੈਂਟ ਚਲਾਈ? ਜੇ nijjar ਨੇ ਕਿਸੇ ਦਾ ਨੁਕਸਾਨ ਕੀਤਾ ਤੇ ਫਿਰ ਸਾਨੂੰ ਕੋਈ ਕਵੇ। nijjar ਤੇ ਕੋਈ ਪਰਚਾ ਹੈਗਾ ਇੱਥੇ ਪੰਜਾਬ 'ਚ? ਉਹ ਤਾਂ ਪੰਜਾਬ ਆਇਆ ਹੀ ਨਹੀਂ ਕਦੀ, ਉਹ ਪਤਾ ਨਹੀਂ ਕਿੰਨੇ ਸਾਲ ਨਹੀਂ ਉਹਨੂੰ ਆਉਣ ਦਿੱਤਾ। ਉਹਦੇ ਉਹ ਤਾਂ ਬਲੈਕ ਲਿਸਟਡ ਸੀਗਾ। ਉੱਥੇ ਰਹਿ ਕੇ ਫਰੀਡਮ ਆਫ ਸਪੀਚ ਆ, ਫਰੀਡਮ ਆਫ ਐਕਸਪ੍ਰੈਸ਼ਨ ਆ, ਜੋ ਮਰਜ਼ੀ ਉੱਥੇ ਕਹੋ ਤੁਸੀਂ Canada, ਅਮਰੀਕਾ, ਯੂਰਪ 'ਚ। ਉਹ ਤਾਂ ਇੱਕ ਗੁਰੂ ਘਰ ਦਾ ਨਿਸ਼ਕਾਮ ਸੇਵਾਦਾਰ ਸੀਗਾ, ਠੀਕ ਆ। ਉਹ ਛਾਤੀ ਡਾਹ ਕੇ ਆਪਣੇ ਉਹਨੇ ਸਰਕਾਰ ਨਾਲ ਢਾਲਿਆ। ਉਹਦੇ ਵਿਚਾਰਧਾਰਾ ਆਪਣੀ ਹੋ ਸਕਦੀ ਆ ਵੱਖਰੀ ਹੋਵੇ, ਪਰ ਉਹਨੂੰ ਅੱਤਵਾਦੀ ਕਹਿਣਾ ਇਹ ਨਹੀਂ ਠੀਕ ਹੈਗਾ, because ਉਹਨੇ ਕਿਸੇ ਇੱਦਾਂ ਦੀ ਮਿਲਿਟ ਮਿਲੀਟੈਂਟ ਐਕਟੀਵਿਟੀ 'ਚ ਜਾਂ ਕਿਸੇ ਵਾਇਲੈਂਟ ਐਜੀਟੇਸ਼ਨ ਵਿੱਚ ਉਹਦਾ ਕੋਈ ਯੋਗਦਾਨ ਨਹੀਂ, ਜਿੰਨਾ ਜਿੰਨਾ ਕਿ ਸਾਨੂੰ ਪਤਾ ਆ। ਸਾਰਾ Canada ਦੀ Sikh ਸੰਗਤ, Canada ਦੇ ਪੰਜਾਬੀ ਉਸ ਉਹਦੀ ਆਪਣੀ ਸ਼ਖਸੀਅਤ, ਉਸ ਆਪਣੇ ਜਿਹੜਾ ਹੈਗਾ ਸ਼ਹੀਦ nijjar, ਉਹ 'ਤੇ ਬਹੁਤ ਉਹਦਾ ਸਤਿਕਾਰ ਕਰਦੇ ਆ। ਤੇ ਐਵੇਂ ਆਪਾਂ ਕਹੀ ਜਾਈਏ ਵੀ ਉਹਨੇ ਆਪਣੇ ਅੱਤਵਾਦੀ ਬਣ ਗਿਆ, ਇਹ ਤਾਂ ਸਰਕਾਰ ਦੀ ਇੱਕ ਨਾ ਹੀ ਕਹਿ ਲਓ ਉਹ ਸ਼ੜਯੰਤਰ ਦਾ ਹਿੱਸਾ ਆ। ਸਰਕਾਰ ਕਨਸਪੀਰੇਸੀ ਕਰਦੀ ਆ ਤੇ ਸਿੱਖਾਂ ਨੂੰ ਬਦਨਾਮ ਕਰਨਾ ਚਾਹੁੰਦੀ ਆ, ਸਿੱਖਾਂ 'ਚ ਡਿਵੀਜ਼ਨ ਪਾਉਣਾ ਚਾਹੁੰਦੀ ਆ। ਅਸੀਂ ਚਾਹੁੰਦੇ ਸਿੱਖਾਂ ਨੂੰ ਇਕੱਠੇ ਕਰੀਏ, ਅਸੀਂ ਦੇਸ਼ ਭਗਤ ਆ, ਪਰ ਸਾਨੂੰ ਦੇਸ਼ ਭਗਤੀ ਦਾ ਸਬੂਤ ਦੇਣ ਦੀ ਲੋੜ ਨਹੀਂ ਚਾਹੀਦੀ, because ਸਾਡੇ ਅੰਦਰ ਕੁੱਟ-ਕੁੱਟ ਕੇ ਭਰੀ ਹੈ ਦੇਸ਼ ਭਗਤੀ। ਲੇਕਿਨ ਕਿਤੇ ਲਕੀਰ ਖਿੱਚ ਕੇ ਇਹ ਵੀ ਗੱਲ ਹੈਗੀ ਕਿ ਸਾਡੇ ਮਸਲੇ ਵੀ ਆ, ਸਾਡੇ ਆਪਣੇ ਕੰਮ ਵੀ ਨੇ ਜਿਹੜੇ ਅਧੂਰੇ ਪਏ ਨੇ, ਸਾਡੀਆਂ ਮੰਗਾਂ ਵੀ ਆ ਤੇ ਸਾਡੀ ਜਿਹੜੀ ਵਿਚਾਰਧਾਰਾ ਵੀ ਹੈਗੀ ਆ ਉਹ ਵੱਖਰੀ ਆ ਸਾਰਿਆਂ ਨਾਲੋਂ। ਜੇ ਤੁਸੀਂ ਪ੍ਰਵਾਨ ਨਹੀਂ ਕਰਦੇ ਤਾਂ ਫਿਰ ਉਹਦਾ ਰੋਸ ਤਾਂ ਹੋਣਾ ਹੀ ਆ। ਉਹਦਾ ਰੋਸ ਹੋ ਗਿਆ ਭਾਈ ਅੰਮ੍ਰਿਤਪਾਲ ਸਿੰਘ, ਉਹਦਾ ਰੋਸ ਹੋ ਗਿਆ ਆਪਣੇ ਹਰਿੰਦਰ ਸਿੰਘ ਖਾਲਸਾ। ਇਹ ਇਹ ਰੋਸ ਵਜੋਂ ਹੀ ਲੋਕਾਂ ਨੇ ਵੋਟਾਂ ਪਾਈਆਂ ਕਿ ਤੁਸੀਂ ਧੱਕਾ ਕਰ ਰਹੇ ਹੋ, ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰ ਰਹੇ ਹੋ ਤੁਸੀਂ। ਇੱਦਾਂ ਨਹੀਂ ਕਿਸੇ ਦੇ ਮਨੁੱਖੀ ਅਧਿਕਾਰ ਕੁਚਲਣੇ ਚਾਹੀਦੇ, ਹਰ ਇੱਕ ਦਾ ਇਨਸਾਫ ਹੋਣਾ ਚਾਹੀਦਾ। ਜੋ ਕਾਨੂੰਨ ਆ ਆਪਣੇ ਦੇਸ਼ ਦਾ ਉਹ ਲਾਗੂ ਹੋਣਾ ਚਾਹੀਦਾ। ਜੇ ਕਿਸੇ ਨੇ ਗਲਤੀ ਕੀਤੀ ਆ ਉਹਨੂੰ ਗਲਤੀ ਉਹਨੀ ਭੁਗਤਣੀ ਚਾਹੀਦੀ ਆ ਜਿੰਨਾ ਕਸੂਰਵਾਰ ਆ।
ਸ਼੍ਰੀ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਦੇ ਵੱਲੋਂ ਵੀ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਗਿਆ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਸਪਸ਼ਟੀਕਰਨ ਦੇਣਾ ਹੋਵੇਗਾ। ਤੁਹਾਡੇ ਮਾਫੀਨਾਮੇ ਦਾ ਅਸਰ ਨਜ਼ਰ ਆ ਰਿਹਾ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਬੜੇ ਸਤਿਕਾਰਯੋਗ ਨੇ। ਉਹਨਾਂ ਨੇ ਜਿਹੜਾ ਆਪਣੇ ਉਸ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਕਿਹਾ ਕਿ ਪੰਦਰਾਂ ਦਿਨ ਵਿੱਚ ਸਪਸ਼ਟੀਕਰਨ ਦਿਓ, ਉਹ ਬੜਾ ਸਹੀ ਫੈਸਲਾ ਆ ਤੇ ਉਹਨਾਂ ਨੇ ਬੜੀ ਚੰਗੀ ਤੇ ਆਪਣੇ ਸਹੀ ਪਹਿਲ ਕਦਮੀ ਕੀਤੀ ਆ।
ਤੁਹਾਡੇ ਮਾਫੀਨਾਮੇ ਦੇ ਉੱਤੇ ਹੁਣ ਜਥੇਦਾਰ ਸਾਹਿਬ ਦਾ ਵੀ ਬਿਆਨ ਆ ਗਿਆ ਹੈ। ਲਗਾਤਾਰ ਪ੍ਰਧਾਨ ਬਦਲਣ ਦੀ ਗੱਲ ਆਉਂਦੀ ਆ, ਮਾਫੀਨਾਮੇ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਜ਼ਿਆਦਾ ਲਿਖੀ ਜਾਂਦੀ ਹੈ, ਹਰ ਚੀਜ਼ ਨੂੰ ਦਿਖਾਇਆ ਜਾਂਦਾ, ਪਰ ਪ੍ਰਧਾਨ ਦਾ ਚਿਹਰਾ ਕਿਉਂ ਹੋਏਗਾ ਹੁਣ?
Sikh ਪੰਥ ਕੋ ਕਿਸੇ ਕੋਈ ਪ੍ਰਧਾਨਾਂ ਦੀ ਜਾਂ ਕੋਈ ਆਪਣੇ ਲੀਡਰਸ਼ਿਪ ਦੀ ਕੋਈ ਘਾਟ ਨਹੀਂ ਹੈਗੀ। ਅੱਜ ਕੋਈ ਪ੍ਰਧਾਨ ਦੀ ਗੱਲ ਨਹੀਂ ਹੈਗੀ। ਅੱਜ ਤਾਂ ਇਹ ਸੀਗੀ ਵੀ ਲੋਕ ਕਹਿੰਦੇ Akali Dal ਵੱਲੋਂ ਵੱਡੇ ਫੈਸਲੇ ਲੈਣੇ ਚਾਹੀਦੇ ਆ, Akali Dal ਨੂੰ ਚਿਹਰੇ ਉਹ ਚਾਹੀਦੇ ਆ ਜਿਹੜੇ ਜਿਹਨਾਂ ਨੂੰ ਲੋਕ ਪ੍ਰਵਾਨ ਕਰਨ। ਉਹ ਕੋਈ ਬਹੁਤ ਸਾਰੇ ਚਿਹਰੇ ਹੈਗੇ ਆ, ਇਹ ਨਹੀਂ ਗੱਲ ਵੀ Akali Dal ਕੋਈ ਲੀਡਰਸ਼ਿਪ ਦੀ ਘਾਟ ਨਹੀਂ, ਪਰ ਉਹ ਮੋਹਰੇ ਹੋਣੇ ਚਾਹੀਦੇ ਆ ਤੇ ਜਿਨ੍ਹਾਂ ਚਿਹਰਿਆਂ 'ਤੇ ਲੋਕ ਵਿਸ਼ਵਾਸ ਕਰਨ, ਜਿਨ੍ਹਾਂ 'ਤੇ ਲੋਕ ਭਰੋਸਾ ਕਰਨ। ਇਸ ਕਰਕੇ ਅੱਜ ਪ੍ਰਧਾਨ ਦੀ ਗੱਲ ਨਹੀਂ, ਅੱਜ ਤਾਂ Akali Dal ਨੂੰ ਬਚਾਉਣ ਦੀ ਗੱਲ ਆ। ਜਦੋਂ ਸਮਾਂ ਆਇਆ ਤੇ ਉਦੋਂ ਆਪਣੇ ਸਾਰਾ Sikh ਪੰਥ ਇੱਕ ਝੰਡੇ ਥੱਲੇ ਇਕੱਠਾ ਹੋ ਜਾਊਗਾ ਤੇ ਸਾਰਾ Sikh ਪੰਥ ਸ਼ਕਤੀ ਨਾਲ ਅੱਗੇ ਵਧੂਗਾ ਤੇ ਇੱਦਾਂ ਦੀ ਸ਼ਖਸੀਅਤ ਮਿਲ ਜੂਗੀ ਜਿਹੜੀ ਸਾਰੇ Sikh ਪੰਥ ਨੂੰ ਤੇ ਸੰਗਤ ਨੂੰ ਪ੍ਰਵਾਨ ਹੋਵੇ। ਉਹ ਜਦੋਂ ਸਮਾਂ ਆਊਗਾ, ਆਪੇ ਹੋ ਜਾਣਾ ਆ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਬਾਗੀ ਧੜੇ ਦੇ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਸੀ, ਉਸ ਤੋਂ ਬਾਅਦ ਇੱਕ ਕਨਵੀਨਰ ਵੀ ਬਣਾ ਦਿੱਤਾ ਗਿਆ ਤੇ ਹੁਣ ਜਿਹੜਾ ਆ ਇੱਕ ਪਾਸੇ ਜਥੇਦਾਰ ਸਾਹਿਬ ਵੱਲੋਂ ਵੀ ਇੱਕ ਬਿਆਨ ਆ ਚੁੱਕਿਆ ਹੈ ਕਿ ਪੰਦਰਾਂ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਪਸ਼ਟੀਕਰਨ ਦੇਣਾ ਹੋਵੇਗਾ। ਤੇ ਉਸ ਦੇ ਨਾਲ ਹੀ ਹੁਣ ਇੱਕ ਗੱਲ ਹੋਰ ਦੇਖਣ ਵਾਲੀ ਹੈ ਕਿ ਪ੍ਰਧਾਨ ਦਾ ਅਗਲਾ ਚਿਹਰਾ ਕੌਣ ਹੋਵੇਗਾ, ਕਿਉਂਕਿ ਇੱਕ ਪਾਸੇ ਪਹਿਲਾਂ ਵੀ ਕਿਹਾ ਜਾ ਰਿਹਾ ਸੀ ਕਿ ਮੁਸ਼ਕਲਾਂ ਵੱਧ ਸਕਦੀਆਂ ਨੇ, ਪਰ ਹੁਣ ਮੁਸ਼ਕਲਾਂ ਵੱਧਦੀਆਂ ਵੀ ਨਜ਼ਰ ਆ ਰਹੀਆਂ ਨੇ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ਏਬੀਪੀ ਸਾਂਝਾ, ਚੰਡੀਗੜ੍ਹ।